ਸਾਬਤ ਕਿ ਰੀਡ ਮਰੀਆ ਕੋ ਪਰਮਿਸ਼ਨ ਨਹੀਂ ਸੀ ਕਿੰਨੀਆਂ ਨਸ਼ੀਲੇ ਦਵਾਈਆਂ ਬਰਾਮਦ ਹੋਈਆਂ ਇਹਦਾ ਸਿਗਰੇਟ ਇਨਫੋਰਮੇਸ਼ਨ ਸੀਗੀ ਇਥੇ ਮਾਛੀਵਾੜੇ ਦੀ ਗੁਰਕਰਨ ਮੈਡੀਕੋਸ ਦੀ ਜਿਹਦੇ ਆਧਾਰ ਤੇ ਪੁਲਿਸ ਪਾਰਟੀਆਂ ਨਾਲ ਰਲ ਕੇ ਅਸੀਂ ਜਿਹੜੀ ਜੁਆਇੰਟਲੀ ਇੱਕ ਜਿਹੜੀ ਚੈਕਿੰਗ ਕੀਤੀ ਆ ਤੇ ਚੈਕਿੰਗ ਦੌਰਾਨ ਦੁਕਾਨ ਦੇ ਵਿੱਚੋਂ ਸਾਨੂੰ 2600 ਤੇ 95 ਜਿਹੜੇ ਆ ਕੈਪਸੂਲ ਪ੍ਰੀ ਗਾਬਲੈਂਟ ਜਿਹੜੇ ਆ ਬਰਾਮਦ ਹੋਏ ਆ ਤੇ ਇੱਕ ਸਪਾਸ ਦੀ ਗੋਲੀ ਆ ਬਾਈਸਾਈਕਲੋਂ ਦੇ ਨਾਲ ਵੀ ਜਿਹੜੀ ਉਹ 1000 ਗੋਲੀ ਸਾਨੂੰ ਉਹ ਮਿਲੀ ਆ ਅਸੀਂ ਇਹ ਦੋਵੇਂ ਦਵਾਈਆਂ ਜਿਹੜੀਆਂ ਆ ਅਸੀਂ ਇਹਨੂੰ ਸੀਜ਼ ਕਰਕੇ ਇਹੀ ਲਿਜਾ ਕੇ ਅੱਗੇ ਅਸੀਂ ਇਹਦੇ ਤੇ ਡਰਗ ਐਂਡ ਕੋਸਮੈਟਿਕਲ ਦੇ ਤਹਿਤ ਇਹਦੀ ਕਾਰਵਾਈ ਕਰਾਂਗੇ ਦੁਕਾਨ ਦੇ ਉੱਤੇ ਜਿਹੜੀ ਇਹ ਦਸ਼ੀ ਦੀ ਟੋਟੇਬੱਟੀ ਦੀ ਦਵਾਈਆਂ ਸਨ ਇਹ ਦੁਕਾਨ ਇਹਦੀ ਦਵਾਈ ਦੀ ਮਿਸਯੂਜ਼ ਹੋ ਰਹੀ ਹੈ ਮਿਸਯੂਜ਼ ਹੋ ਰਹੀ ਤਾਂ ਇਹ ਸਰ ਆਮ ਤੌਰ ਤੇ ਲੋਕ ਲੈ ਸਕਦੇ ਨੇ ਜਾਂ ਨਹੀਂ ਜਾਂ ਮਿਲਦੀ ਹੈ ਕਿੱਦਾਂ ਕਿਦੋਂ ਇਹ ਬੈ ਤਾਂ ਡਾਕਟਰ ਪਰਚੀ ਲਿਖਦੇ ਇਹਨਾਂ ਦੀ ਇਹ ਮੀਮੂਰੋ ਟੋਨਿਕ ਮੈਡੀਸਨ ਹੈਗੀ ਆ ਠੀਕ ਹੈ ਪਰਚੀ ਤੇ ਹੀ ਇਹ ਦਵਾਈ ਦੇਖਦੀ ਹੈ ਤੇ ਇਹ ਅੱਜ ਕੱਲ ਲੋਕ ਜਿਹੜੇ ਇਸ ਦਵਾਈ ਦਾ ਮਿਸਯੂਜ਼ ਕਰਦੇ ਪਏ ਆ ਮੱਛਵਾੜਾ ਨੱਕ ਦੇ ਵਿੱਚ ਕਾਫੀ ਸਮੇਂ ਤੋਂ ਜਦੋਂ ਐਸੀ ਖੋਦੀਆਂ ਸਫਾਈ ਹੁੰਦੀ ਆ ਵਿੱਚੋਂ ਕੂੜਾ ਘਟ ਤੇ ਨਿਸ਼ੀਲੇ ਬੰਦੇ ਖਾਲੀ ਹੀ ਹੀ ਬੰਦੇ ਨਿਕਲਦੀਆਂ ਕਮਿਸ਼ਨ ਬੈਟ ਨੂੰ ਲੀਡ ਮਾਰੀ ਕੀ ਕਦੇ ਅੱਜ ਤੱਕ ਪਹਿਲਾਂ ਕੋਈ ਚੈਕਿੰਗ ਹਾਂ ਮੱਛਵਾੜੇ ਚ ਚੈਕਿੰਗ ਕਰਦੇ ਨੇ ਰੂਟੀਨ ਚ ਹੋ ਰਹੀ ਹੈ ਨਹੀਂ ਸਾਨੂੰ ਐਦਾਂ ਦਾ ਖਲੇ ਕੁਝ ਨਹੀਂ ਮਿਲਿਆ ਫਿਰ ਖੋਦੀਆਂ ਚ ਸੀਸੀ ਰਕੜੇ ਜਾਂਦੀਆਂ ਨਹੀਂ ਤੋਂ ਵੀ ਸਟੋਰ ਤੇ ਹੋ ਰਹੀ ਮਤਲਬ ਦੇਖੋ ਜੀ ਉਹ ਹੁਣ ਖੋਦੀਆਂ ਦਾ ਇਹ ਮੈਡੀਕਲ ਸਟੋਰ ਤੇ ਜਿਹੜੀ ਸਾਨੂੰ ਐ ਜਿਹੜੀ ਵੀ ਸਾਨੂੰ ਕਿਤੇ ਮਿਲਦੀ ਆ ਸੀ ਆਪਾਂ ਉਹ ਜਿਹੜੀ ਡਰਗਨ ਕਾਸਮੈਟਿਕ ਕਰ ਵੀ ਕਰ ਰਹੇ ਆ ਸੀ ਜਿੱਦਾਂ ਸਭ ਰਿਪੋਰਟ ਹੋਊਗੀ ਮੈਡੀਕਲ ਹੈ ਕਿ ਮੱਛੜੇ ਕੀ ਉਹਦਾ ਵੀ ਚੈਕਿੰਗ ਹੋਊਗਾ ਬਿਲਕੁਲ ਹੋਊਗੀ ਜਿਵੇਂ ਜਿਵੇਂ ਸਾਨੂੰ ਪਤਾ ਲੱਗੂ ਇਨਫੋਰਮੇਸ਼ਨ ਆ ਉਹਦੇ ਸਾਰਿਆਂ ਦੀ ਕਰ ਵੀ ਹੋਊਗੀ ਜੀ ਮੈਡੀਕਲਾਂ ਦੇ ਜੀ ਅੱਜ ਦੇ ਵਿੱਚ ਸਾਨੂੰ ਰੇਡ ਆਪਣੀ ਹੋ ਜੀ ਕੱਲੀ ਇੱਥੇ ਪਾਸਵਰਡ ਦੀ ਜਾਂ ਹੋਰ ਵੀ ਕਿਤੇ ਤੁਸੀਂ ਰੇਡ ਮਾਰ ਰਹੇ ਹੋ ਮੱਛੜੇ ਨਹੀਂ ਫਲਾਉਤ ਆ ਅੱਜ ਪਾਰਟਿਕੂਲਰ ਇਸ ਪਾਰਟਿਕੂਲਰ ਮੈਡੀਕਲ ਦੀ ਹੀ ਕੰਪਲੇਂਟ ਸੀ ਜਿੱਥੇ ਅਸੀਂ ਆਏ ਆ ਸੀ ਫਲਾਉਤ ਇਹਦੀ ਚੈਕਿੰਗ ਕੀਤੀ ਹੋਇਆ ਜੀ ਸਰ ਨਸ਼ੇ ਦੀ ਪੂਰਤੀ ਲਈ ਇਹ ਕੈਪ ਮੇ ਇਹ ਦਵਾਈਆਂ ਦੀ ਮਿਸਜੂਰ ਹੋ ਰਹੀ ਹੈ ਹਾਂ ਇਹਨਾਂ ਦੀ ਮਿਸਜੂਰ ਹੋ ਰਹੀ ਹੈ ਸਜ ਸਾਡੇ ਸਚੋ ਸਮਰਾਲਾ ਸੀਏ ਅੰਚਾਰ ਜਿਹੜੇ ਕਾਸਟ ਦੀ ਤੇ ਡਰਗ ਇਨਸਪੈਕਟਰ ਨਾ ਸ਼੍ਰੀ ਅਮਰਜੀਤ ਸਿੰਘ ਇਹਨਾਂ ਦੀ ਰਹਿਣ ਜਿਹੜੀ ਟੀਮ ਬਣਾ ਕੇ ਐਸਪੀ ਡੀ ਸ਼੍ਰੀ ਪਵਨਜੀਤ ਦੀ ਰਹਿਨ ਮੈਂ ਦੇ ਅੱਤੇ ਸਵੇਰ ਦੀ ਜਿਹੜੀ ਆ ਅਡਾਡ ਮੈਡੀਕਲ ਸਟੋਰਾਂ ਕਮਿਸਟ ショਪਾਂ ਦਾ ਅਸੀਂ ਚੈਕਿੰਗ ਕੀਤੀ ਹੈ ਇੱਕ ਇੱਥੇ ਮਾਸ਼ੂੜਾ ਦੇ ਕਮਿਸਟ ショਪ ਜਿਹੜੀ ਆ ਉੱਥੋਂ ਸਾਨੂੰ ਜਿਹੜੀ ਆ ਅਤਰਾਜ ਯੋਗ ਜਿਹੜੀ ਆ ਨਸ਼ੀਲੀ ਦਵਾਈਆਂ ਮਿਲੀਆਂ ਰਿਕਵਰ ਕੀਤੀਆਂ ਹੈ ਇਦੇ ਬਾਰੇ ਸਾਡੀ ਤਪੀਸ਼ ਜਿਹੜੀ ਗੋਇੰਗ ਆਉਨਾ ਇਹਨੂੰ ਲੌਜੀਕ ਐਂਡ ਤੇ ਲਜਾਇਆ ਗਿਆ ਬਾਕੀ ਜਿਹੜੀ ਆ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਓ ਇਹ ਪਹਿਲਾਂ ਜਿਹੜਾ ਸਮਰਾਲੇ ਬ੍ਰਾਮਦਈਆ ਉਹ ਕਿੰਨੀਆਂ ਦਵਾਈਆਂ ਇਹਦੀ ਕੁਆਂਟੀਟੀ ਕਿੰਨੀ ਸਮਰਾਲੇ ਜੀ ਉੱਥੇ ਸਾਡੇ ਕੋਲ ਜਿਹੜੀਆਂ ਸਮਰਾਲੇ ਆ ਅਪਰੋਕਸੀਮੇਟ 2000 ਕੈਪਸੂਲ ਸੀ ਜਿਹੜੇ ਅੱਜ ਵੀ 2695 ਦੇ ਕੈਪਸੂਲ ਆ ਟੋਟਲ ਸਾਡੇ ਜਿਹੜੇ ਆ 4695 ਕੈਪਸੂਲ ਜਿਹੜੇ ਆ ਜਿਹੜਾ ਨਸ਼ੀਲੇ ਬ੍ਰਾਮਦ ਕੀਤੇ ਗਏ ਉਸ ਤੋਂ ਬਿਨਾ 1000 ਟੈਬਲੇਟ ਆ ਉਹ ਉਸੇ ਮਾਮਲੇ ਦੀ ਨਾਮਜ਼ਦ ਕੀਤੇ ਗਏ ਕਿ ਨਵਾਂ ਮਾਮਲਾ ਪੱਤਰ ਉਸੇ ਮਾਮਲੇ ਦੀ ਨਾਮਜ਼ਦ ਕਰਕੇ ਉਸੇ ਕੰਟੀਨਿਊਟੀ ਦੇ ਵਿੱਚ ਜਿਹੜੇ ਡਰਗਨ ਸੈਕਟਰ ਸਾਹਿਬ ਨੂੰ ਤੇ ਆਪਣੀ ਏਡੀ ਟੀਮ ਬਣਾ ਕੇ ਉਹਦੇ ਵਿੱਚ ਹੀ ਰਿਡ ਕੀਤਾ ਗਿਆ ਸੀ ਮੈਡੀਕਲ ਸਟੋਰ ਜਿਹੜਾ ਵਿਚਰ ਨਸ਼ਾ ਵਿਚਰਣ ਵਾਲੇ ਮੈਡੀਕਲ ਸਟੋਰ ਦਸ਼ਾ ਵੇਦਿਆ ਉਹਨਾਂ ਨੂੰ ਕੀ ਇਲਾਜ ਨਹੀਂ ਦੇਣਾ ਚਾਹੁੰਦੇ ਬ ਥੋੜੇ ਜਿਹੜਿਆਂ ਨੂੰ ਉਹ ਕਿਤਾਬ ਨਹੀਂ ਦੇਣਾ ਚਾਹਣਾ ਹੈ ਬੜਾ ਲਾਇਸੈਂਸ ਐ ਇੱਕ ਬਣਾਉਣ ਲਈ ਬਹੁਤ 4 ਸਾਲ 5 ਸਾਲ ਦੀ ਡਿਗਰੀ ਉਦੋਂ ਬਾਅਦ ਕਿੰਨਾ ਜਿਹੜਾ ਟਾਈਮ ਆਪਣਾ ਰੈਪਿਊਟੇਸ਼ਨ ਬਣਾਉਣ ਨੂੰ ਲੱਗਦਾ ਹੈ ਇਸ ਘਟੀਆ ਕੰਮ ਪਿਛੇ ਨਸ਼ੇ ਦੇ ਅੰਵੰਨਿਆਂ ਨਾਲ ਲੋਕਾਂ ਦੇ ਜਿਹੜੇ ਪਰਿਵਾਰ ਲੋਕਾਂ ਦੇ ਜਿਹੜੇ ਜਵਾਨ ਬੱਚੇ ਬਰਬਾਦ ਸੋਦਰ ਜਾਨ ਨਹੀਂ ਦੇ ਮੇਰੇ ਖਿਆਲ ਹੈ ਵੀ ਲਾਇਸੈਂਸ ਵੀ ਇਹਦੇ ਕੈਂਸਲ ਹੋਣਗੇ ਜਿਹੜੇ ਇਹਦੇ ਕੋਈ ਸ਼ਾਪ ਵਗੈਰਾ ਇਹ ਵੀ ਸੀਜ਼ ਹੋਣਗੀਆਂ ਦੁਵਾਰਾ ਇਹਦੇ ਖੜ ਲਾਇਸੈਂਸ ਇਹਨਾਂ ਨੂੰ ਮਿਲਣਾ ਨਹੀਂ ਹੈ ਆਪਣਾ ਦਾ ਫੀਟਰ ਖਰਾਬ ਨਾ ਕਰਨ ਜਿਹੜੀ ਬੈਡੀ ਜਿਹੜੀ ਲੀਗਲੀ ਦਵਾਈ ਵੇਚ ਸਕਦੇ ਸਿਰ ਉਹ ਵੇਚਣ ਨਸ਼ੇ ਦੀ ਦਵਾਈ ਇਹਦੇ ਨਾਲ ਇੱਕ ਸਰ ਪਿੰਡਾਂ ਦੇ ਵਿੱਚ ਜਿਹੜੇ ਬਿਨਾਂ ਡਿਗਰੀ ਤੋਂ ਡਾਕਟਰ ਬੈਠੇ ਨੇ ਝੋਲਾ ਸ਼ਾਪ ਡਾਕਟਰ ਬੈਠੇ ਨੇ ਉਹਨਾਂ ਕੋਲ ਵੀ ਕਾਫੀ ਮਾਤਰਾ ਦੇ ਵਿੱਚ ਮੈਡੀਸਨ ਵਗੈਰਾ ਹੁੰਦੀਆਂ ਨੇ ਉਹਨਾਂ ਤੇ ਕਿਸੇ ਤਰ੍ਹਾਂ ਦੀ ਲੋਕ ਜਿਹੜੇ ਡਾਕਟਰ ਜਿਹੜੇ ਵੈਨਰ ਡਿਗਰੀ ਵਾਲੇ ਤੁਸੀਂ ਕਹਿੰਦੇ ਹੋ ਉਹ ਸਾਡੇ ਜੋ ਧਿਆਨ ਜਾਂਦਾ ਉਹ ਤੇ ਅਸੀਂ ਡਾਕਟਰ ਸਾਹਿਬ ਨਾਲ ਲਗਾ ਉਹ ਵੀ ਚੈੱਕ ਕਰੰਦੇ ਆ ਜਿਹਦੇ ਕੋਲ ਡਿਗਰੀ ਨਹੀਂ ਆ ਜੇ ਕੋ ਨਸ਼ੇ ਵਾਲੀ ਜਿਹੜੀ ਸਾਡੇ ਐਨਡੀ ਦੇ ਵਿੱਚ ਫਾਲ ਕਰਦੀ ਹੈ ਤੇ ਉਹ ਤੇ ਅਸੀਂ ਪਰਚਾ ਵੀ ਦਰਿਕਾ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੇਅਰ ਟੀਵੀ